ਮਾਤਾ ਨੇ ਜਿਹੜੀ ਮੇਰੀ ਕੁੱਤੇ ਖਾਣੀ ਕੀਤੀ ਸੀ, ਅਕਲ ਆ ਗਈ ਵੀ ਘਰ ਦੇ ਵਿੱਚ ਇੱਕ ਦਾਤਰੀ, ਇੱਕ ਕਹੀ ਤੇ ਇੱਕ ਡਰੰਮੀ ਹੋਣੀ। ਜੇਕਰ ਤੁਸੀਂ ਵੀ ਹੱਥ ਵਾਲੀ ਡਰੰਮੀ ਲੈਣ ਜਾ ਰਹੇ ਹੋ ਤਾਂ ਇਹ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਜੇ। ਉਸ ਤੋਂ ਪਹਿਲਾਂ ਮੈਂ ਦੱਸ ਦਿਆਂ ਵੀ ਮੈਂ ਡਰੰਮੀ ਲਿਆਂਦੀ ਕਿਉਂ। ਤੇ ਦੋਸਤੋ, ਮੈਂ ਨਾ ਇੱਕ ਘਰ ਡਰੰਮੀ ਪੁੱਛਣ ਗਿਆ ਤੇ ਵੀਰ ਨੇ ਤਾਂ ਕਹਿਤਾ ਵੀ ਇੱਦਾਂ ਇੱਦਾਂ ਕਰਕੇ ਜਾ ਕੇ ਨਾ ਬਰਾਂਡੇ 'ਚ ਡਰੰਮੀ ਪਈ ਆ ਤੇ ਤੂੰ ਲੈ ਆ। ਜਦੋਂ ਮੈਂ ਉਹਨਾਂ ਦੇ ਘਰੇ ਗਿਆ ਤੇ ਉਹਨਾਂ ਦੀ ਮਾਤਾ ਕਹਿੰਦੀ ਵੀ ਡਰੰਮੀ ਤਾਂ ਘਰੇ ਹੈ ਨਹੀਂ, ਡਰੰਮੀ ਤਾਂ ਇੱਦਾਂ ਇੱਦਾਂ ਕਰਕੇ ਕੋਈ ਫਲਾਨਾ ਬੰਦਾ ਲੈ ਕੇ ਗਿਆ। ਮੈਂ ਮੁੜ ਆਇਆ। ਮੈਂ ਉੱਥੇ ਹੁਣ ਕੀ ਕਹਿੰਦਾ ਵੀ ਮੈਨੂੰ ਵੀਰ ਨੇ ਕਿਹਾ ਵੀ ਬਰਾਂਡੇ 'ਚ ਪਈ ਆ। ਮੈਂ ਕਿਹਾ ਚਲੋ ਠੀਕ ਹੈ, ਵੀ ਇਹਨਾਂ ਦਾ ਚੀਜ਼ ਦੇਣ ਦਾ ਇਰਾਦਾ ਨਹੀਂ। ਫਿਰ ਮੈਨੂੰ ਆਵਾਜ਼ ਮਾਰ ਕੇ ਕਹਿੰਦੀ, ਮਾਤਾ ਕਹਿੰਦੀ, ਘਰ ਦੇ ਵਿੱਚ ਇੱਕ ਦਾਤਰੀ, ਇੱਕ ਕਹੀ, ਇੱਕ ਡਰੰਮੀ ਹੋਣੀ ਜ਼ਰੂਰੀ ਆ, ਭਲਾਂ ਦੀ ਤੇਰੇ ਕੋਲੇ 2 ਕਿੱਲੇ ਜ਼ਮੀਨ ਆ, ਭਲਾਂ ਦੀ ਤੇਰੇ ਕੋਲ 4 ਕਿੱਲੇ ਜ਼ਮੀਨ ਆ। ਮੈਂ ਕਿਹਾ ਯਾਰ ਗੱਲ ਮਾਤਾ ਦੀ ਵੀ ਸਹੀ ਆ, ਤੇ ਮੈਂ ਅਗਲੇ ਦਿਨ ਹੀ ਡਰੰਮੀ ਲੈਣ ਜਾ ਵੜਿਆ। ਫਿਰ ਇੱਕ ਸੱਜਣ ਆ ਸਾਡਾ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਯਾਰ ਇਹ ਡਰੰਮੀ ਕਿਹੜੀ ਕੰਪਨੀ ਦੀ ਲਿਆਈਏ? ਉਹਨੇ ਆਖਿਆ ਵੀ ਇੱਕ ਤਾਂ ਡਰੰਮੀ ਲਿਆਈਂ ਕਿਸਾਨ ਕੰਪਨੀ ਦੀ ਜੇ ਮਿਲ ਜੇ ਤਾਂ, ਜੇ ਕਿਸਾਨ ਦੀ ਮਿਲ ਗਈ ਤਾਂ ਸਮਝ ਵੀ 10 ਸਾਲ ਤੇਰੀ ਡਰੰਮੀ ਖਰਾਬ ਨਹੀਂ ਹੁੰਦੀ। ਤੇ ਇੱਕ ਕੰਪਨੀ ਹੈਗੀ ਆ ਕਿੰਗ 76, ਠੀਕ ਹੈ ਨਾ ਜੀ, ਕਿੰਗ 76 ਦੀ ਲੈ ਆਈਂ ਜਾਂ ਕਿਸਾਨ ਦੀ ਲੈ ਆਈਂ, ਤੇ ਦੋਵਾਂ 'ਚ ਜਿਹੜੀ ਡਰੰਮੀ ਮਿਲ ਜੇ ਉਹ ਲੈ ਕੇ ਆਈਂ, ਭਲਾਂ ਦੀ ਤੈਨੂੰ ਲੱਖ ਸਤਵੰਤ ਦੀ ਦੇਣ, ਬਲਵੰਤ ਦੀ ਦੇਣ, ਪਰ ਉਹ ਡਰੰਮੀਆਂ ਨਾ ਲਈਂ, ਕਿਉਂਕਿ ਉਹ ਡਰੰਮੀਆਂ ਵੱਧ ਤੋਂ ਵੱਧ 2 ਜਾਂ 4 ਸਾਲ ਚੱਲਣਗੀਆਂ। ਫਿਰ ਮੈਂ ਜਦੋਂ ਮੁਕਤਸਰ ਗਿਆ, ਮੈਂ ਬੜੀਆਂ ਦੁਕਾਨਾਂ ਤੇ ਟਰਾਈ ਕੀਤਾ। ਕੋਈ ਆਖੇ ਆਹ ਲੈ ਜਾ ਡਰੰਮੀ 1200 ਦੀ ਆ, 6 ਮਹੀਨਿਆਂ ਦੀ ਗਰੰਟੀ ਆ। ਕੋਈ ਆਖੇ ਆਹ ਡਰੰਮੀ ਲੈ ਜਾ, 1300 ਦੀ ਆ, 6 ਮਹੀਨਿਆਂ ਦੀ ਗਰੰਟੀ ਆ। ਕੋਈ ਆਖੇ ਕਲਸੀ ਦੀ ਲੈ ਜਾ, 1400 ਦੀ ਆ, ਸਾਲ ਦੀ ਗਰੰਟੀ ਆ। ਮੈਂ ਆਖਿਆ ਵੀ ਜਾਂ ਤਾਂ ਕਿੰਗ 76 ਦਿਓ ਤੇ ਜਾਂ ਦਿਓ ਕਿਸਾਨ। ਉਹ ਕਹਿੰਦੇ ਯਾਰ ਕਿਸਾਨ 'ਚ ਇਹੋ ਜਿਹਾ ਕੀ, ਕਿੰਗ 76 'ਚ ਇਹੋ ਜਿਹਾ ਕੀ ਹੈ, ਸਾਡੀ ਡਰੰਮੀ 'ਚ ਵੇਖ ਤੂੰ ਕੀ ਕੁਛ ਆ, ਕਿੱਦਾਂ ਕਿਵੇਂ। ਤਾਂ ਦੋਸਤੋ, ਮੈਂ ਉਹਨਾਂ ਤੋਂ ਡਰੰਮੀ ਨਹੀਂ ਲਈ। ਫਿਰ ਮੈਂ ਨਾ ਇੱਕ ਪਾਵਿਆਂ ਦੀ ਦੁਕਾਨ ਆ ਮੁਕਤਸਰ, ਉੱਥੇ ਗਿਆ। ਉੱਥੇ ਮੈਂ ਪੁੱਛਿਆ ਬਾਈ ਕਿਸਾਨ ਦੀ ਡਰੰਮੀ ਹੈਗੀ? ਉਹ ਕਹਿੰਦੇ ਨਹੀਂ। ਮੈਂ ਕਿਹਾ ਬਾਈ ਕਿੰਗ 76 ਦੀ ਹੈਗੀ? ਕਹਿੰਦੇ ਹੈਗੀ ਆ, ਲੈ ਜਾ। ਤਾਂ ਦੋਸਤੋ, ਉਹਨਾਂ ਤੋਂ ਲਿਆਂਦੀ। ਮੈਂ ਉਹਨਾਂ ਨੂੰ ਪੁੱਛਿਆ ਯਾਰ ਇਹਦੇ 'ਚ ਖਾਸੀਅਤ ਕੀ ਹੈ ਇਹੋ ਜਿਹੀ? ਉਹ ਕਹਿੰਦਾ ਬਾਈ ਜੀ ਸਾਲ ਦੀ ਸਾਡੇ ਨੂੰ ਗਰੰਟੀ ਆ ਤੇ ਬਾਕੀ 10 ਸਾਲ ਤੈਨੂੰ ਮੈਂ ਗਰੰਟੀ ਦਿੰਦਾ ਵੀ ਡਰੰਮੀ ਲੈਣ ਦੀ ਤੈਨੂੰ ਲੋੜ ਨਹੀਂ ਪੈਂਦੀ, ਨਾ ਇਹ ਖਰਾਬ ਹੋਵੇ, ਨਾ ਇਹਦੀ ਬੋਕੀ ਖਰਾਬ ਹੋਵੇ, 10 ਸਾਲ ਦੀ ਗਰੰਟੀ ਆ। ਮੈਂ ਕਿਹਾ ਕਿਉਂ? ਕਹਿੰਦਾ ਵੀ ਇਹਦਾ ਸਾਰਾ ਸਿਸਟਮ ਪਿੱਤਲ ਦਾ ਜੀ। ਇਹਦੇ 'ਚ ਸਭ ਤੋਂ ਬੈਸਟ ਚੀਜ਼ ਆਹ ਵੇਖੋ ਜੀ, ਇੱਥੇ ਵੈਸੇ ਤਾਂ ਨੱਪਣ ਵਾਲਾ ਲੱਗਿਆ ਹੁੰਦਾ, ਇੱਥੇ ਐਂ ਕਰਕੇ ਇਹਨੂੰ ਬੰਦ ਕਰ ਲਓ, ਐਂ ਕਰਕੇ ਇਹਨੂੰ ਖੋਲ੍ਹ ਲਓ, ਠੀਕ ਹੈ ਜੀ। ਬਾਕੀ ਆਹ ਕੰਪਨੀ ਹੈ ਜੀ, ਦੇਖ ਲਓ ਤੁਸੀਂ, ਕਿੰਗ 76 ਜੀ। 16 ਲੀਟਰ ਇਹਦੇ 'ਚ ਪਾਣੀ ਪੈਂਦਾ ਜੀ। ਕਿੰਗ 76 ਦੀ ਡਰੰਮੀ ਹੈ ਇਹ ਤੇ ਗੁੱਡਵੈਲ ਇੰਡਸਟਰੀ ਕਾਰਪੋਰੇਸ਼ਨ ਇੰਡੀਆ, ਇਹਨੇ ਇਹਨੂੰ ਤਿਆਰ ਕੀਤਾ ਹੋਇਆ ਜੀ। ਤਾਂ ਦੋਸਤੋ, ਇਹਦਾ ਸਾਰਾ ਸਿਸਟਮ ਜਿਹੜਾ ਪਿੱਤਲ ਦਾ ਜੀ, ਠੀਕ ਹੈ ਨਾ ਜੀ, ਜੰਗਾਲ ਇਹਨੂੰ ਪੈਂਦੀ ਨਹੀਂ। ਬਾਕੀ ਦੋਸਤੋ, ਇੱਧਰ ਬੈਰਿੰਗ ਆ ਜੀ, ਆਹ ਵੇਖੋ ਜੀ, ਆਮ ਸਿੱਧੇ ਹੁੰਦੇ, ਇਹਦੇ 'ਚ ਵੀ ਬੈਰਿੰਗ ਆ ਤੇ ਇਹਦੇ 'ਚ ਵੀ ਬੈਰਿੰਗ ਆ ਜੀ। ਤੁਸੀਂ ਦੇਖ ਸਕਦੇ ਜੀ, ਆਹ ਵੇਖੋ ਜੀ, ਇਹਦੇ 'ਚ ਵੀ ਬੈਰਿੰਗ ਆ ਤੇ ਇਹਦੇ 'ਚ ਵੀ ਬੈਰਿੰਗ ਆ। 1700 ਰੁਪਏ ਦੀ ਮੈਨੂੰ ਇਹ ਡਰੰਮੀ ਪਈ ਆ ਦੋਸਤੋ।
ਜੇਕਰ ਤੁਸੀਂ ਵੀ ਹੱਥ ਵਾਲੀ ਡਰੰਮੀ ਲਿਆਉਣੀ ਹੋਈ, ਜਾਂ ਤਾਂ ਲੈ ਕੇ ਆਏ ਜੇ ਕਿਸਾਨ ਦੀ, ਜਾਂ ਲੈ ਕੇ ਆਏ ਜੇ ਕਿੰਗ 76 ਦੀ। 1200 1300 ਲਾ ਲਵੋਗੇ, ਮੈਂ ਵੀ ਲਾਇਆ ਸੀ, 1.5 ਸਾਲ ਡਰੰਮੀ ਨਹੀਂ ਕੱਢੀ, 1.5 ਸਾਲ 'ਚ ਡਰੰਮੀ ਖਰਾਬ ਹੋ ਗਈ ਦੋਸਤੋ, ਕਿਉਂਕਿ ਪੈਸਾ ਇੱਕ ਵਾਰ ਲੱਗੂ। 1700 ਰੁਪਈਆ ਲਿਆ ਤੇ ਕੱਲ ਮੈਂ ਚਲਾਈ ਆ, ਨਜ਼ਾਰਾ ਆ ਗਿਆ। ਐ ਬਿਲਕੁਲ ਪਤਾ ਹੀ ਨਹੀਂ ਲੱਗਦਾ ਇਹਨੂੰ, ਜਦੋਂ ਤੁਸੀਂ ਘੁਮਾਓਗੇ ਨਾ, ਐ ਬਿਲਕੁਲ ਪਤਾ ਹੀ ਨਹੀਂ ਲੱਗਦਾ। ਤੇ ਪ੍ਰੈਸ਼ਰ ਦੁੱਗਣਾ ਦੋਸਤੋ, ਆਮ ਡਰੰਮੀ ਤੇ ਹੱਥ ਨਿਕਲ ਜਾਂਦੇ ਆ, ਦੁੱਗਣਾ ਪ੍ਰੈਸ਼ਰ ਆ। ਸਾਰਾ ਸਿਸਟਮ ਪਿੱਤਲ ਦਾ ਦੋਸਤੋ। ਫੁਆਰਾ ਮੋਟਾ ਕਰ ਲਓ, ਜੇਕਰ ਤੁਸੀਂ ਘਾਹ ਵਾਲੀ ਸਪਰੇਅ ਕਰਨੀ ਆ ਤਾਂ ਇਹਦੇ ਫੁਆਰੇ ਨਾਲ ਲੰਮਾ ਫੁਆਰਾ ਹੋ ਜਾਂਦਾ ਜੀ, ਇਹ ਐਂ ਕਰਕੇ ਐਂ ਲੰਮਾ, ਐਸ ਨਿਊਜ਼ਲ ਨਾਲ। ਜੇਕਰ ਤੁਸੀਂ ਘਾਹ ਦੀ ਸਪਰੇਅ ਕਰਨੀ ਆ ਤਾਂ ਬੈਸਟ ਡਰੰਮੀ ਆ। ਬਾਕੀ ਦੋਸਤੋ, ਤੁਸੀਂ ਦੱਸੋ ਕਮੈਂਟਾਂ 'ਚ ਤੁਹਾਡਾ ਕੀ ਖਿਆਲ ਆ। ਬਾਕੀ ਮਾਤਾ ਨੇ ਜਿਹੜੀ ਮੇਰੀ ਕੁੱਤੇ ਖਾਣੀ ਕੀਤੀ ਸੀ, ਅਕਲ ਆ ਗਈ ਵੀ ਘਰ ਦੇ ਵਿੱਚ ਇੱਕ ਦਾਤਰੀ, ਇੱਕ ਕਹੀ ਤੇ ਇੱਕ ਡਰੰਮੀ ਹੋਣੀ ਜ਼ਰੂਰੀ ਆ, ਜੇਕਰ ਤੁਹਾਡੇ ਕੋਲ 2 ਤੋਂ 4 ਕਿੱਲੇ ਜ਼ਮੀਨ ਆ। ਬਾਕੀ ਤਾਂ ਚਲੋ ਸੰਦ ਵੱਡੇ ਆਪਾਂ ਨਹੀਂ ਬਣਾ ਸਕਦੇ, ਇਹ ਚੀਜ਼ਾਂ ਆਪਾਂ ਨੂੰ ਮੰਗਿਆਂ ਵੀ ਨਹੀਂ ਮਿਲਦੀਆਂ। ਠੀਕ ਹੈ ਦੋਸਤੋ, ਬਾਕੀ ਤੁਸੀਂ ਦੱਸੋ ਕਮੈਂਟਾਂ 'ਚ ਤੁਹਾਡਾ ਕੀ ਖਿਆਲ ਆ। ਰੱਬ ਰਾਖਾ।